ਤੇ ਤੁਹਾਡੇ ਵਾਸਤੇ ਲੈ ਕੇ ਆਏ ਮਿੱਤਰੋ farmtrac 60 tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ।
ਕਿਹੜਾ ਮਾਡਲ ਆ ਬਾਈ ਫਾਰਮ 60?
ਇਹ ਹੈਗਾ 1998 ਮਾਡਲ ਆ, ਡਬਲ ਕਲੱਚ।
ਠੀਕ ਆ।
ਪੰਜਾਬ ਦਾ ਨੰਬਰ ਆ ਜੀ।
ਠੀਕ ਆ ਬਾਈ।
ਕਾਪੀ ਇਹਦੀ ਆਨਲਾਈਨ ਆ, ਸਰਕਾਰੀ ਪਲੇਟਾਂ ਵੀ ਲੱਗ ਜਾਣਗੀਆਂ।
ਠੀਕ ਆ ਬਾਈ ਜੀ।
ਨਗਦ ਕੈਸ਼ ਆ, ਕੋਈ ਲੋਨ ਨਹੀਂਗਾ।
ਰੰਗ ਪੇਂਟ ਦਾ?
ਰੰਗ ਪੇਂਟ ਦਾ ਸਾਰਾ ਰੀਜਨਲ ਆ ਬਾਈ, ਹਜੇ ਸ਼ੋਅ ਵਾਲੇ ਸਟicker ਵਗੈਰਾ ਵੀ ਸਾਰੇ ਨਾਲ ਦੇ ਆ।
ਨਾ। ਠੀਕ ਆ ਬਾਈ ਜੀ।
ਹਾਂਜੀ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਪੰਜਾਬ ਦਾ ਹੀ, PB 11।
PB 11 Patiala.
ਅਗਲੇ ਟਾਇਰ ਹੈਗੇ 95 ਪੈਸੇ, ਮਗਰਲੇ ਟਾਇਰ ਅੱਧੇ ਰੱਖ ਲਓ ਜੀ, ਜੇਕੇ ਸੋਨਾ ਵੱਲ ਦੇ ਤੇ 13 ਦੇ।
ਠੀਕ ਆ ਜੀ। ਠੀਕ ਆ ਬਾਈ। ਉਹ ਰੰਗ ਪੇਂਟ ਆਵੇ ਸਾਰਾ ਹੈ ਰੀਜਨਲ ਹੀ ਆ, ਹਨਾ ਬਾਈ?
ਹਾਂ, ਵਿੱਚੋਂ ਵੀ ਬਾਈ ਦਿਖਾ ਦੇ, ਜਿੰਨਾ ਸਾਰਾ ਰੀਜਨਲ ਹੀ ਆ ਬਾਈ। ਲਓ ਜੀ, ਸਟਿੱਕਰ ਸਟੁੱਕਰ ਬਿਲਕੁਲ ਸਾਫ਼ ਆ, ਬੰਦਾ ਵਾਹ ਕੇ ਫੇਰ ਸੌਦਾ ਲਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਬਹੁਤ ਚੰਗਾ,
ਠੀਕ ਆ ਬਾਈ।
ਪੂਰਾ ਚੰਗਾ tractor ਇੰਜਨ ਗੇਅਰ ਦਾ, ਵਾਹ ਕੇ ਲੈ ਜੇ, ਕੋਈ ਚੱਕਰ ਨਹੀਂ।
ਭਲਾ ਵਾਹ ਕੇ ਲੈ ਜੇ ਹਨਾ। ਬੇਦਾਗ ਮਗਰਾੜ ਆ ਤੇ ਸੋਹਣਾ tractor ਆ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ। ਬਾਕੀ ਸਮਾਨ ਬਾਈ ਪੂਰਾ ਹੀ ਆ ਨਾਲ ਇਹਦੇ।
ਹਾਂ, ਡੰਡਾ ਫੱਟੀ ਛਤਰੀ ਸਭ ਕੁਝ ਮਿਲੂਗਾ ਵੀਰੇ।
ਠੀਕ ਆ।
ਹਾਂ।
ਤੇ tractor 'ਚ ਕੋਈ ਕਮੀ ਨਹੀਂ ਹੈ।
ਨਾ, ਕੋਈ ਕਮੀ ਨਹੀਂ ਭੋਰਾ ਵੀ।
ਠੀਕ ਆ। ਭੋਰਾ ਪੂਰਾ ਸਾਫ਼ ਆ, ਭੋਰਾ ਗਲਿਆ ਵੀ ਨਹੀਂ ਕਿਤੋਂ ਵੀ।
ਨਾ, ਪੂਰਾ ਸਾਫ ਆ, ਰੈਮ ਵਗੈਰਾ ਵੀ ਸ਼ੀਸ਼ੇ ਵਰਗੇ ਪਏ ਆ, ਕੋਈ ਵੈਲਡਿੰਗ ਨਹੀਂ ਕਿਤੇ ਭੋਰਾ ਵੀ।
ਹਾਂ ਬਾਈ। ਹਾਂਜੀ।
ਬਾਕੀ ਬਾਡੀ ਲਾਈਨ ਦਾ ਪੂਰਾ ਸੋਹਣਾ ਹੈ ਤੇ ਆ ਮੋਬਲੈਲ ਬਦਲਤਾ, ਫਿਲਟਰ ਫੁਲਟਰ ਵੀ ਨਵੇਂ ਲਾਤੇ ਸਾਰੇ, ਤੇਲ ਇਹਦਾ ਬਦਲਤਾ।
ਰੀਜਨਲ ਆ। ਠੀਕ ਹੈ ਜੀ।
ਸੈਲਫ ਸਟਾਰਟ ਆ, ਪੰਜਾਬ ਨੰਬਰ ਆ।
ਠੀਕ ਆ, ਸਮਾਨ ਬਾਈ ਪੂਰਾ, ਡੰਡਾ ਫੱਟੀ ਛਤਰੀ।
ਹਾਂ, ਡੰਡਾ ਪੱਟੀ ਛਤਰੀ, 98 ਮਾਡਲ ਆ, ਡਬਲ ਕਲੱਚ ਆ ਤੇ ਇੰਜਨ ਗੇਅਰ ਸਹੀ ਆ, ਬੰਪਰ ਸ਼ੰਪਰ ਸਾਰਾ ਕੁਝ ਲੱਗਿਆ ਹੋਇਆ, ਪੰਜਾਬ ਦਾ ਨੰਬਰ ਹੈ ਜੀ।
ਠੀਕ ਆ। ਪੰਜਾਬ ਨੰਬਰ ਆ। ਡਿਮਾਂਡ ਦੱਸੋ ਬਾਈ।
ਡਿਮਾਂਡ ਇਹਦੀ ਹੈਗੀ ਜੀ 1,95,000 ਰੁਪਈਆ।
ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ,
ਹਾਂ, ਉਹਦਾ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
tractor ਭਲਾ ਵਾਹ ਕੇ ਲੈ ਜੀ ਹੈਂ।
ਇਹ ਮੇਰਾ ਵਾਹਿਆ ਵਾ, ਵਾਹ ਕੇ ਸੌਦਾ ਲਾ ਲਈ ਮੇਰੇ ਨਾਲ, ਕੋਈ ਚੱਕਰ ਨਹੀਂ।
ਠੀਕ ਆ।
ਹਾਂ,
1,95,000 ਡਿਮਾਂਡ ਆ, ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਨਤਾਨ ਫੁੱਲ ਹੋਊਗਾ।
ਫੁੱਲ ਮਾਨਤਾਨ ਕਰ ਦਾਂਗੇ ਬਾਈ। ਕੋਈ ਸੁਖਾਨੰਦ ਹੀ ਖੜਾ ਬਾਈ ਯਾਰ, ਸੁਖਾਨੰਦ ਭਗਤਾ ਭਾਈ ਸ਼ਹਿਰ ਨੇੜੇ ਲੱਗਦਾ, ਇੱਕ ਪਾਸੇ ਬਰਗਾੜੀ, ਕੋਟਕਪੂਰਾ ਬਰਗਾੜੀ ਇਹ ਨੇੜੇ ਲੱਗਦਾ ਜੀ।
ਇਹ ਕਿਹੜੇ ਪਿੰਡ ਖੜਾ ਬਾਈ? ਠੀਕ ਆ, ਪਿੰਡ ਸੁਖਾਨੰਦ। ਅੱਛਾ ਜੀ। ਠੀਕ ਆ, ਨੰਬਰ ਬੋਲ ਦੀ ਬਾਈ।
ਨੰਬਰ ਹੈਗਾ 94175 81582।
ਠੀਕ ਆ ਬਾਈ। ਠੀਕ ਆ।
ਇੱਕ ਆਪਾਂ ਆਹ ਛਤਰੀ ਵੇਚਣੀ ਆ ਵੀਰੇ, ਇਹ ਬਬਲੂ ਕਲਸੀ ਦੀ ਹੈ ਜੀ।
ਠੀਕ ਆ, ਫਾਈਬਰ ਵਾਲੀ। ਠੀਕ ਹੈ ਜੀ।
ਆਹ ਬਬਲੂ ਕਲਸੀ ਦੀ ਲੱਗੀ ਵੀ ਹੈ ਛਤਰੀ, ਕੰਪਨੀ ਦੀ ਛਤਰੀ ਹੈ, ਬਿਲਕੁਲ ਨਵੀਂ ਹੈ ਵੀਰੇ, ਪੱਖਾ ਵੀ ਲੱਗਿਆ ਵਿੱਚ, ਐਂਡੀ ਇੰਡੀਕੇਟਰ ਸਾਰੇ ਬਿਲਕੁਲ ਬੇਦਾਗ ਨਵੀਂ, 90 ਪੈਸੇ ਸੋਹਣੀ ਛਤਰੀ ਹੈ।
ਠੀਕ ਹੈ ਜੀ।
ਹਾਂਜੀ,
ਕੀ ਡਿਮਾਂਡ ਆ ਬਾਈ?
ਇਹ ਦੇ ਦਾਂਗੇ ਆਪਾਂ ਜੀ 17,000 ਰੁਪਏ ਦੀ ਜੀ।
ਇਹ ਲੱਗੂ ਕਿਹੜੇ tractor ਦੇ?
ਇਹ 24,000 ਦੀ ਬੰਦੇ ਨੇ ਲਵਾਈ ਸੀਗੀ ਨਵੀਂ।
ਅਰਜਨ ਦੇ?
ਇਹ ਅਰਜਨ ਦੇ ਵੀ ਲੱਗ ਜੂਗੀ, 855 ਦੇ ਵੀ, ਅਰਜਨ ਦੇ ਬਿਲਕੁਲ ਫਿੱਟ ਆਊਗੀ ਜੀ।
ਠੀਕ ਹੈ ਜੀ।
ਹਾਂਜੀ।
ਅਰਜਨ ਦੇ ਪੂਰੀ ਫਿੱਟ ਆਊ, 855 ਦੇ ਵੀ ਲੱਗ ਜੂਗੀ।
ਹਾਂਜੀ।
ਪੂਰੀ ਸੋਹਣੀ ਪਈ ਆ।
ਜਮਾ ਨਵੀਂ ਆ ਵੀਰੇ ਯਾਰ, ਬਸ ਇਹ 17,000 ਦੀ ਨੈਟ ਦੇਣੀ ਹੈ ਜੀ।
ਡਿਮਾਂਡ ਦੱਸੋ ਬਾਈ ਇਹਦੀ। ਠੀਕ ਆ, ਇਹ ਵੀ ਉੱਥੇ ਪਿੰਡ ਸੁਖਾਨੰਦ ਹੀ ਆ।
ਸੁਖਾਨੰਦ ਦੀ ਆ। ਹਾਂਜੀ।
ਠੀਕ ਆ।
ਇਹ ਆਪਣਾ ਕੋਈ ਦੋਸਤ ਮਿੱਤਰ ਸੀਗਾ ਬੰਦਾ, ਉਹਨੇ ਛਤਰੀ ਦੂਜੀ ਲਵਾਈ ਆ, ਇਹਨੇ ਲਵਾਤੀ ਉਹਨੇ।
ਠੀਕ ਹੈ ਜੀ। ਠੀਕ ਆ ਬਾਈ।
ਹਾਂ।
ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਨੰਬਰ ਮਾਲਕ ਦਾ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ tractor ਤੇ ਛਤਰੀ ਖਰੀਦ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ ਜੀ।